ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka blog ਦੇ ਉੱਤੇ। ਤੇ ਅੱਜ ਕਰਦੇ ਹਾਂ ਜੀ ਨਵਾਂ ਬਲੌਗ ਸ਼ੁਰੂ। ਅੱਜ ਮੈਂ ਚੱਲਿਆ ਕਿਸੇ ਰਿਸ਼ਤੇਦਾਰੀ ਦੇ ਵਿੱਚ ਤੇ ਦੇਖਦੇ ਹਾਂ ਜੀ, ਮਿਲਦੇ ਹਾਂ ਅੱਗੇ ਜਾ ਕੇ, ਕਿੱਥੇ ਜਾਵਾਂਗੇ, ਜਾ ਕੇ ਦੱਸਾਂਗੇ ਤੁਹਾਨੂੰ। ਲਓ ਜੀ, ਆਪਾਂ ਚੱਲ ਪਏ ਰਾਸਤੇ ਦੇ ਵਿੱਚ। ਤੇ ਅੱਜ ਮੈਂ ਸਕੂਟਰ ਤੇ ਜਾ ਰਿਹਾ ਇਕੱਲੇ ਹੀ। ਲਓ ਜੀ, ਮੈਂ ਪਹੁੰਚ ਗਿਆ ਫਾਟਕਾਂ ਤੇ। ਇੱਥੇ ਫਾਟਕ ਬੰਦ ਨੇ ਹਜੇ, ਗੱਡੀਆਂ ਖੜ੍ਹੀਆਂ ਨੇ। ਲਓ ਜੀ, ਮੈਂ ਪਹੁੰਚ ਗਿਆ ਜਿੱਥੇ ਜਾਣਾ ਤੀ। ਮੈਂ ਆਇਆ ਗਾ ਜੀ ਅੱਜ ਮੇਰੀ ਮਾਤਾ ਦੇ ਪਿੰਡ, ਯਾਨੀ ਕਿ ਮੇਰੇ ਨਾਨਕੇ ਪਿੰਡ ਰੰਗੀਆਂ, ਜੋ ਕਿ ਸੇਖਾ ਰੰਗੀਆਂ ਵੱਜਦੇ ਨੇ। ਪਿੰਡ ਪਹੁੰਚ ਗਿਆ। ਘਰਾਂ। ਲਓ ਜੀ, ਮੈਂ ਹੋ ਗਿਆ ਵਾਪਸ ਆਪਣੇ ਪਿੰਡ ਨੂੰ। ਤੇ ਮੈਂ ਪਿੰਡ ਪਿੰਡ ਆਉਣ ਤੱਕ ਵੀਡੀਓ ਬਣਾਈ ਤੀ, ਅੱਗੇ ਘਰੇ ਜਾ ਕੇ ਮੈਂ ਵੀਡੀਓ ਨਹੀਂ ਬਣਾਈ, ਕਿਉਂਕਿ ਕਈ ਪਰਿਵਾਰ ਇੱਦਾਂ ਦੇ ਨੇ, ਅਲਾਉਡ ਨਹੀਂ ਕਰਦੇ ਇੱਦਾਂ ਵਲੌਗ ਬਣਾਉਣਾ। ਤਾਂ ਕਰਕੇ ਮੈਂ ਘਰ ਜਾ ਕੇ ਵੀਡੀਓ ਨਹੀਂ ਬਣਾਈ ਆਪਣੇ ਮਾਮਿਆਂ ਦੇ ਘਰ। ਤੇ ਮੈਂ ਪਿੰਡ ਪਿੰਡ ਦੇ ਵਿੱਚ ਆਉਣ ਤੱਕ ਵੀਡੀਓ ਬਣਾਈ ਤੀ। ਤੇ ਹੁਣ ਮੈਂ ਚੱਲ ਪਿਆ ਜੀ ਘਰ ਨੂੰ ਵਾਪਸ। ਸ਼ਾਮ ਹੋ ਗਈ ਹੈ, ਪੂਰਾ ਦਿਨ ਮਾਮਿਆਂ ਦੇ ਘਰੇ ਰਹੇ, ਗੱਲਾਂ ਬਾਤਾਂ ਕੀਤੀਆਂ, ਖਾਧਾ ਪੀਤਾ। ਤੇ ਹੁਣ ਮੈਂ ਵਾਪਸ ਘਰ ਨੂੰ ਚੱਲ ਪਿਆ। ਮਿਲਦੇ ਆਂਗੇ ਪਿੰਡ ਜਾ ਕੇ। ਲਓ ਜੀ, ਆਪਾਂ ਆ ਗਏ ਹੁਣ ਘਰੇ। ਨਾਨਕੀ ਜਾਏ ਮਿਲੇ ਤੇ ਹੁਣ ਆਏ ਹੀ ਹਾਂ ਹਜੇ ਘਰੇ। 5 ਵੱਜ ਗਏ ਸਹੀ ਸ਼ਾਮ ਦੇ। ਇੱਧਰ ਹਰੇ ਦੀ ਟਰਾਲੀ ਭਰੀ ਖੜ੍ਹੀ ਹੈ ਤੇ ਮੱਝਾਂ ਬੈਠੀਆਂ ਨੇ ਨਹਾਤੀਆਂ ਆਰਾਮ ਨਾਲ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਰਦੇ ਹਾਂ ਜੀ ਕੱਲ੍ਹ ਵਾਲਾ ਨਵਾਂ ਬਲੌਗ, ਕੱਲ੍ਹ ਵਾਲਾ ਬਲੌਗ ਆਪਾਂ ਕੰਟੀਨਿਊ। ਕੱਲ੍ਹ ਮੈਂ ਗਿਆ ਸੀਗਾ ਜੀ ਆਪਦੇ ਨਾਨਕੀ ਤੇ ਉੱਥੇ ਮੈਂ ਘਰ ਜਾ ਕੇ ਬਲੌਗ ਸ਼ੂਟ ਨਹੀਂ ਕੀਤਾ, ਰਾਸਤੇ ਦਾ ਕੀਤਾ ਤੀ ਤੇ ਪਿੰਡ ਦੇ ਵਿੱਚ ਜਾ ਕੇ ਥੋੜ੍ਹਾ ਜਿਹਾ ਕੀਤਾ ਤੇ ਸ਼ਾਮ ਨੂੰ ਮੈਂ ਵਾਪਸ ਆਇਆ, ਇਸ ਲਈ ਪੂਰਾ ਬਲੌਗ ਨਹੀਂ ਸ਼ੂਟ ਹੋਇਆ। ਤੇ ਅੱਜ ਆਪਾਂ ਕੱਲ੍ਹ ਵਾਲਾ ਬਲੌਗ ਕੰਟੀਨਿਊ ਕਰਦੇ ਹਾਂ। ਮਿਲਦੇ ਹਾਂ ਅੱਜ ਦਿਨੇ, ਕੀ ਕੀ ਕਰਾਂਗੇ, ਕਿੱਥੇ ਕਿੱਥੇ ਜਾਵਾਂਗੇ, ਦਿਖਾਵਾਂਗੇ ਤੁਹਾਨੂੰ। ਤੋ ਬਣੇ ਰਹੋ ਜੀ ਨਾਲ ਬਲੌਗ ਦੇ। ਲਓ ਜੀ, ਆਥਣ ਹੋ ਗਿਆ ਬਿਲਕੁਲ, ਦਿਨ ਛਿਪ ਗਿਆ ਤੇ ਇੱਧਰ ਸਾਡੀਆਂ ਮੱਝਾਂ ਬੈਠੀਆਂ ਨੇ ਆਰਾਮ ਨਾਲ।
ਕੀ ਹਾਲ ਹੈ ਬਾਈ?
ਤੇ ਅੱਜ ਅਸੀਂ ਬਣਾਈ ਹੈਗੀ ਗਾਜਰਾਂ ਦੀ ਸਬਜ਼ੀ। ਦੇਖੋ ਜੀ, ਆਲੂ ਤੇ ਗਾਜਰਾਂ, ਬਹੁਤ ਵਧੀਆ ਸਬਜ਼ੀ ਬਣੀ ਹੈ, ਬਹੁਤ ਟੇਸਟੀ। ਮੈਂ ਹੁਣੀ ਟੇਸਟ ਕਰਕੇ ਹਟਿਆ। ਸਬਜ਼ੀ ਸਾਡੀ ਬਣ ਕੇ ਤਿਆਰ ਹੈਗੀ ਬਿਲਕੁਲ। ਇੱਧਰ ਹੋ ਗਈ ਰੋਟੀ ਦੀ ਤਿਆਰੀ। ਲਓ ਜੀ, ਪੱਕ ਗਈ ਸਾਡੀ ਰੋਟੀ।
ਲਓ ਜੀ, ਖਾ ਕੇ ਰੋਟੀਆਂ ਆ ਗਏ ਆਪਾਂ ਅੰਦਰ ਤੇ ਬਾਹਰ ਹਜੇ ਧਾਰਾਂ ਧੂਰਾਂ ਚੋਂਦੇ ਨੇ। ਆਪਾਂ ਹੋ ਕੇ ਵਿਹਲੇ, ਛਕ ਕੇ ਪ੍ਰਸਾਦੇ ਅੰਦਰ ਆ ਗਏ। ਹੁਣ ਵਜਨ ਵੱਧ ਹੈ, ਵਜਨ ਵੱਧ ਹੈ, ਢਿੱਡ ਨਹੀਂ ਹੈਗਾ। ਮੇਰਾ ਢਿੱਡ ਵੀ ਹੈ, ਵਜਨ ਵੀ ਹੈ। ਲਓ ਜੀ, ਅੱਜ ਦੇ ਬਲੌਗ ਨੂੰ ਕਰਦੇ ਹਾਂ ਇੱਥੇ ਐਂਡ ਤੇ ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਉਮੀਦ ਹੈ ਤੁਹਾਨੂੰ ਸਾਡਾ ਬਲੌਗ ਪਸੰਦ ਆਊਗਾ। ਪਲੀਜ਼ ਸਾਡੀ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਮਿਲਾਂਗੇ ਜੀ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ।